warning 1 'ਚ ਇੱਕ ਸੀਨ ਹੈਗਾ ਸੀ ਕਿ ਚਾਹ ਤੋਂ ਪਹਿਲਾਂ ਪਾਣੀ ਪੁੱਛੀ ਫਿਰ।
ਚਾਹ ਲੈ ਕੇ ਆਵਾਂ? 2 ਮਿੰਟ ਲੱਗਣੇ ਆ। ਲੈ ਆਵਾਂ ਜੀ?
ਚਾਹ ਤੋਂ ਪਹਿਲਾਂ ਪਾਣੀ ਪੁੱਛੀਦਾ ਤੇ ਚਾਹ ਪੁੱਛੀਦੀ ਨਹੀਂ ਹੁੰਦੀ, ਲੈ ਕੇ ਆਈਦੀ ਆ। ਕਿਉਂ ਸਮਝਿਆ ਨਾ? ਉਹ ਡਾਇਲੋਗ ਪਿੱਛੇ ਇੱਕ ਆਰਟ ਵਾਲਾ ਮੁੰਡਾ ਹੈਗਾ ਸੀ, ਉਹਨੇ ਦੱਸਿਆ ਸੀ। ਉਹ ਸੀਨ ਤੇ ਨਾ ਲਿਖਿਆ, ਅਸੀਂ ਉਹਦੇ ਤੇ ਲੱਗੇ ਹੋਏ ਸੀ ਵੀ ਇਹਨੂੰ ਕਿਵੇਂ ਪਰਫਾਰਮ ਕਰੀਏ, ਵੀ ਛਿੰਦਾ ਆਊਗਾ ਉਹ ਕੀ ਕਹੂਗਾ। ਤਾਂ ਉਹ ਵਿਚਾਰਾ ਸਮਾਨ ਰੱਖਦਾ ਪਿਆ ਸੀ ਵੀਰੇ, ਉਹ ਕਹਿੰਦਾ ਕਿ ਆਹ ਲਾਈਨ ਬੋਲੇ ਵੀ ਚਾਹ ਤੋਂ ਪਹਿਲਾਂ ਪਾਣੀ ਪੁੱਛੀਦਾ, ਚਾਹ ਪੁੱਛੀ ਦੀ ਨਹੀਂ ਹੁੰਦੀ, ਲੈ ਕੇ ਆਈ ਦੀ। ਇੱਕ ਆਰਟ ਵਾਲੇ ਬੰਦੇ ਨੇ ਉਹ ਚੀਜ਼ ਦੱਸੀ। ਗਿੱਪੀ ਵੀਰ ਨੇ ਮੇਰੇ ਵੱਲ ਵੇਖਿਆ, ਬਲਜੀਤ ਭਾਈ ਬੈਠੇ ਸੀ, ਮੈਂ ਸਾਹਮਣੇ ਬੈਠਾ ਸੀ, ਤੇ ਮੈਨੂੰ ਵੀਰਾ ਕਹਿੰਦੇ ਕਿ ਤੂੰ ਸਕ੍ਰਿਪਟ ਸੁਣੇਗਾ ਯਾਰ, ਅਸੀਂ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ। ਮੈਂ ਕਿਹਾ ਵੀਰੇ ਮੈਂ ਸੁਣ ਲੈਂਦਾ। ਤੇ ਮੈਂ ਜਦੋਂ ਕਰੈਕਟਰ ਸੁਣਿਆ, ਉਹ ਇੱਕ ਐਡ ਆਉਂਦੀ ਹੁੰਦੀ ਨਾ ਕਿ ਮਨ ਮੇ ਲੱਡੂ ਫੂਟਾ,
बेटा, मन में लड्डू फूटा।
ਉਹ ਮੈਂ ਲਿਟਰਲੀ ਮੇਰੇ ਅੰਦਰ ਸੀ ਉਹ ਕਿ ਮੈਂ ਇਦਾਂ ਦਾ ਕਰੈਕਟਰ ਕਰਨਾ ਹੈ। ਤਾਂ ਮੈਂ ਉੱਥੇ ਹੀ ਡਨ ਕਰਤਾ, ਮੈਂ ਕਿਹਾ ਮੈਂ ਕਰੂੰਗਾ। ਤੇ ਮੈਂ ਜਿਹੜਾ ਕੰਮ ਕਰਨ ਕਹਿਣ ਗਿਆ ਸੀ ਉਹ ਮੈਂ ਭੁੱਲ ਗਿਆ, ਫਿਰ ਮੈਂ ਸਕ੍ਰਿਪਟ ਲੈ ਕੇ ਆ ਗਿਆ।
ਤੇ ਹੁਣ ਤੁਸੀਂ ਦੱਸੋ, ਫਿਲਮ ਦੇ ਵਿੱਚ ਧੀਰਜ ਬਾਈ ਦਾ ਜਿਹੜਾ ਕਰੈਕਟਰ ਹੈ ਕੀਪਾ, ਉਹ pamma ਤੇ ਗੇਜਾ ਕੀ ਬਣੇਗਾ ਫਿਰ ਉਹਨਾਂ ਦਾ?
ਨਹੀਂ ਨਹੀਂ, ਰਿਵੀਲ ਤਾਂ ਵੀਰੇ ਮੈਂ 1% ਨਹੀਂ ਕਰਨਾ। ਜੇ ਬੋਲਿਆ ਤਾਂ ਇੱਧਰ ਸਾਡਾ ਗੁਲਾਮਾ ਫੜਨ ਵਾਲੇ ਹੈਗੇ ਨੇ।
Washing powder Pamma.
ਹਾਂ,
ਗਿੱਪੀ ਵੀਰਾ ਆਇਆ ਵੀ ਪਿੱਛੇ ਤੁਹਾਡੇ
ਉਹਨੇ ਵੀ ਬੰਦੂਕ ਚੱਕੀ ਹੋਈ ਹੈ ਉਧਰ ਦੇਖ।
ਮੈਂ ਲਾਇਆ ਹੋਇਆ।
ਜੇ ਤੁਸੀਂ ਕੁਝ ਬੋਲੇ ਨਾ, ਦੇਖ ਹੀ ਜਾਇਓ।
ਗਿੱਪੀ ਬਾਈ ਫਿਰ ਐਜ਼ ਗਾਈਡ ਜਾਂ ਐਜ਼ ਬਿਗ ਬ੍ਰਦਰ ਕਿੰਨਾ ਕੁ ਸਾਥ ਦਿੰਦੇ ਨੇ ਤੁਹਾਡਾ?
ਬਹੁਤ ਜ਼ਿਆਦਾ, ਆਪਾਂ ਨੂੰ ਤਾਂ ਰੋਟੀ ਜੋਗਾ ਕਰਨ ਵਾਲੇ ਉਹੀ ਨੇ। ਜੇ ਸਾਲ ਦੇ ਵਿੱਚ ਮੈਂ 5 ਫਿਲਮਾਂ ਕਰਾਂ ਤਾਂ ਮੈਨੂੰ ਐਂ ਲੱਗਦਾ ਕਿ ਮੈਂ ਚਾਹੇ 2 ਫਿਲਮਾਂ ਕਰਾਂ, ਉਹ 3 ਫਿਲਮਾਂ ਹੋਰ ਐਕਟਰ ਨੂੰ ਵੀ ਮਿਲਣੀਆਂ ਚਾਹੀਦੀਆਂ। ਇੱਕ ਬੈਲੈਂਸ ਬਣਿਆ ਰਹੇ, ਜਿਹੜਾ ਕੁਦਰਤ ਦਾ ਇੱਕ ਬੈਲੈਂਸ ਆ ਉਹ ਬਣਿਆ ਰਹਿਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਜਦੋਂ ਗੱਲ ਜ਼ਿੰਦਗੀ ਦੀ ਚੱਲਦੀ ਹੈ ਤਾਂ ਜ਼ਿੰਦਗੀ ਨਵੇਂ ਮੋੜ ਲੈ ਕੇ ਆਉਂਦੀ ਹੈ ਤੇ ਅਜਿਹੀ ਇੱਕ ਫਿਲਮ ਆ ਰਹੀ ਹੈ ਛੇਤੀ ਹੀ, warning 2। ਤੇ warning 2 ਦੇ ਦੋ ਬਿਹਤਰੀਨ ਅਦਾਕਾਰ ਮੇਰੇ ਨਾਲ ਅੱਜ ਬੈਠੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਨਾਲ ਬੈਠਣ ਦਾ ਅੱਜ ਮੈਨੂੰ ਮੌਕਾ ਮਿਲਿਆ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਅੱਗੇ ਸਿਲਸਿਲਾ ਜਾਰੀ ਰੱਖਾਂਗੇ ਗੱਲਾਂ ਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸੋ ਮੇਰੇ ਨਾਲ ਮੌਜੂਦ ਨੇ ਧੀਰਜ ਬਾਈ ਤੇ jaggi singh ਬਾਈ। ਸੋ ਪਹਿਲਾਂ ਤਾਂ ਆਪਾਂ ਇਹਨਾਂ ਦਾ ਹਾਲ ਚਾਲ ਪੁੱਛਦੇ ਹਾਂ। ਇੰਟਰਵਿਊਜ਼ ਦੇ ਦੇ ਕੇ ਮੈਨੂੰ ਲੱਗਦਾ ਥੱਕ ਗਏ ਹੋਣੇ ਬਾਈ।
ਨਾ ਨਾ, ਥੱਕਣਾ ਕਾਹਦਾ ਕੰਮ ਆ, ਔਰ ਮੈਨੂੰ ਲੱਗਦਾ ਕੰਮ ਤੋਂ ਨਹੀਂ ਥੱਕਣਾ ਚਾਹੀਦਾ। ਸੋ ਅਮੇਜ਼ਿੰਗ ਦੇਣਾ।
ਤੁਸੀਂ ਬਾਈ?
ਬਸ ਹਾਲ ਵੀ ਠੀਕ ਆ ਤੇ ਚਾਲ ਵੀ ਠੀਕ ਆ।
ਅੱਛਾ ਬਾਈ, ਜਿੱਦਾਂ ਮੈਂ ਗੱਲ ਜ਼ਿੰਦਗੀ ਦੀ ਕੀਤੀ ਸੀ, ਤੁਹਾਡਾ ਨਾ ਇੱਕ interviews ਦੇਖਿਆ ਸੀ ਮੈਂ ਪੁਰਾਣਾ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਮੈਂ ਨਾ ਹਾਲਾਂਕਿ ਬਣਨਾ ਤੇ ਕ੍ਰਿਕਟਰ ਸੀਗਾ ਤੇ ਪਰ ਪਤਾ ਹੀ ਨਹੀਂ ਲੱਗਿਆ ਇੱਧਰ ਆ ਗਏ।
ਜੀ ਜੀ ਜੀ।
ਫਿਰ ਬਾਈ ਕਿੱਦਾਂ ਸ਼ੁਰੂਆਤ ਹੋਈ ਪਹਿਲਾਂ ਤੇ?
ਸ਼ੁਰੂਆਤ ਬਸ ਉਹੀ ਆ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਮੈਂ ਭੰਗੜੇ 'ਚ ਤਾਂ ਪਾਰਟੀਸਪੇਟ ਕਰਦਾ ਹੁੰਦਾ ਸੀ, ਪਰ ਐਕਟਿੰਗ ਤੋਂ ਆਪਾਂ ਦੂਰ ਹੀ ਸੀ ਨਾ। ਉਦੋਂ ਕੋਈ ਸਾਡੇ ਏਰੀਏ 'ਚੋਂ ਇੱਕ ਹੁੰਦਾ ਨਾ ਕਿ ਇੱਕ ਬਾਰਡਰ ਏਰੀਆ ਹੈਗਾ, ਤਾਂ ਉੱਧਰ ਐਕਟਿੰਗ ਦਾ ਜਾਂ ਥੀਏਟਰ ਦਾ ਇੰਨਾ ਪਹੁੰਚ ਹੈ ਨਹੀਂ। ਸੋ ਉਦੋਂ ਫਾਦਰ ਸਾਹਿਬ ਨੂੰ ਹੁੰਦਾ ਸੀ ਕਿ ਮੈਂ ਮਿਊਜ਼ਿਕ 'ਚ ਜਾਵਾਂ, ਔਰ ਉਹਨਾਂ ਨੇ ਸਟੱਡੀ ਵੀ ਮਿਊਜ਼ਿਕ ਦੀ ਮੈਨੂੰ ਕਰਵਾਈ, ਤਾਂ ਮੈਨੂੰ ਸੀ ਕ੍ਰਿਕਟਰ ਬਣਾ। ਫਿਰ ਜਦੋਂ ਮੈਂ ਇੱਥੇ ਐਡਮਿਸ਼ਨ ਲਈ ਸੀ ਪੰਜਾਬ ਯੂਨੀਵਰਸਿਟੀ, ਫਿਰ ਥੀਏਟਰ ਨਾਲ ਜੁੜਿਆ। ਮੈਂ ਥੀਏਟਰ ਮਿਊਜ਼ਿਕ ਕਰਦਾ ਰਿਹਾ 2-3 ਸਾਲ, ਲਾਈਵ ਸਿੰਗਿੰਗ ਐਂਡ ਉਹਦਾ ਪਲੇ ਦਾ ਮਿਊਜ਼ਿਕ ਡਿਜ਼ਾਈਨ ਕਰਨਾ। ਤਾਂ ਫਿਰ ਮੈਂ ਇੱਕ ਸ਼ਾਰਟ ਫਿਲਮ, ਸਾਡਾ ਇੱਕ ਮਿੱਤਰ ਸੀ ਉਹਨੇ ਬਣਾਈ ਸੀ, ਤਰਸੇਮ ਵੀਰੇ ਨੇ, ਬ੍ਰੈਂਡ ਨਿਊ Song। ਉਹ ਪਹਿਲੀ ਵਾਰੀ ਮੈਂ ਕੈਮਰਾ ਫੇਸ ਕੀਤਾ ਸੀ, 2014 ਦੀ ਗੱਲ ਆ, ਉਦੋਂ ਬਣੀ ਸੀ ਸ਼ਾਰਟ ਫਿਲਮ 10 ਕੁ ਮਿੰਟ ਦੀ। ਤਾਂ ਉਦੋਂ ਮੈਨੂੰ ਲੱਗਿਆ ਕਿ ਹਾਂ, ਇਹ ਚੀਜ਼ ਸ਼ਾਇਦ ਮੈਂ ਕਰ ਸਕਦਾ। ਫਿਰ ਰੁਪਿੰਦਰ ਗਾਂਧੀ ਦਾ ਆਡੀਸ਼ਨ ਦਿੱਤਾ, ਨਿਧੀ ਸਿੰਘ ਦੇ ਵਿੱਚ ਹੈਗੇ ਸੀ ਕਿੱਸਾ ਪੰਜਾਬ। ਫਿਰ ਉਹ ਹੌਲੀ ਹੌਲੀ ਸਿਲਸਿਲਾ ਕੰਮ ਦਾ ਚੱਲਦਾ ਰਿਹਾ, ਫਿਰ ਵਧੀਆ ਲੋਕ ਮਿਲਦੇ ਗਏ, ਵਧੀਆ ਫਿਲਮਾਂ ਦਾ ਹਿੱਸਾ ਹੁੰਦੇ ਰਹੇ, ਤਾਂ ਉਹ ਇੱਕ ਐਪਰੀਸ਼ੀਏਸ਼ਨ ਵੀ ਮਿਲਦੀ ਰਹੀ ਚੀਜ਼ਾਂ ਦੀ, ਤਾਂ ਹੌਲੀ ਹੌਲੀ ਫਿਰ warning ਤੱਕ ਪਹੁੰਚ ਗਏ।
ਅੱਛਾ ਬਾਈ, ਇਸੇ ਗੱਲ ਨੂੰ ਮੈਂ ਤੁਹਾਨੂੰ ਪੁੱਛਦਾ ਵੀ ਜਿੱਦਾਂ ਬਾਈ ਤੇ ਕ੍ਰਿਕਟਰ ਬਣਨਾ ਚਾਹੁੰਦੇ ਸੀ, ਤੁਹਾਡਾ ਕੀ ਸੀਗਾ ਪਹਿਲਾਂ ਪਹਿਲੂ ਵੀ ਮੈਂ ਇਸ ਲਾਈਨ ਦੇ ਵਿੱਚ ਅੱਗੇ ਆਉਣਾ?
ਬ੍ਰਦਰ, ਆਪਣਾ ਮੇਰਾ ਤਾਂ ਕੋਈ ਇੱਦਾਂ ਨਹੀਂ, ਆਪਣਾ ਇਹ ਤਾਂ ਬਾਈ ਗੋਡ ਮੇਰੇ ਨਾਲ ਤਾਂ ਜਦੋਂ ਓਪਰਚੁਨਿਟੀ ਮਿਲੀ ਆ, ਹੈ ਨਾ, ਇਹ ਤਾਂ ਰੱਬ ਨੇ ਜਿੱਦਾਂ ਇੱਕ ਲਾਈਨ ਬਣਾਈ ਹੁੰਦੀ ਹੈ ਨਾ ਕਿਸੇ ਦੀ। ਸੋ ਮੇਰੇ ਲਈ ਤਾਂ ਉੱਦਾਂ ਹੀ ਹੈ। ਪਹਿਲਾਂ ਮੈਂ ਤਾਂ ਜੋਬਾਂ ਕਰਦਾ ਹੁੰਦਾ ਸੀਗਾ, ਸਟਰਗਲ ਬਹੁਤ ਕੀਤੀ ਆ financially, middle class family ਤੋਂ ਸੀ, ਉੱਥੇ ਅਮਰੀਕਾ ਜਾ ਕੇ ਬਹੁਤ ਜ਼ਿਆਦਾ ਸਟਰਗਲ ਕੀਤੀ, ਫਾਸਟ ਫੂਡਾਂ 'ਤੇ ਕੰਮ ਕੀਤਾ, ਟੈਕਸੀਆਂ ਚਲਾਈਆਂ। ਸੋ ਇੱਥੇ ਤਾਂ ਰੱਬ ਜੋ ਦਿੰਦਾ ਵਾ ਫਿਰ ਆਪਦਾ ਸੋਚ ਸਮਝ ਕੇ ਦਿੰਦਾ, ਐਂਡ ਕੰਸਿਸਟੈਂਟ ਹੋਣਾ ਜ਼ਰੂਰੀ ਹੈ ਲਾਈਫ 'ਚ। ਅਤੇ ਭਲਾਂ ਦੀ ਟੈਕਸੀ ਚਲਾਓ, ਭਲਾਂ ਦੀ ਫਾਸਟ ਫੂਡ 'ਤੇ ਕੰਮ ਕਰੋ, ਭਲਾਂ ਦੀ ਐਕਟਿੰਗ ਕਰੋ, ਕੰਸਿਸਟੈਂਸੀ ਜ਼ਰੂਰੀ ਹੈ। ਉੱਥੇ ਹੀ ਤੁਹਾਨੂੰ ਅੱਗੇ ਤੁਹਾਡਾ ਫਿਊਚਰ ਅੱਗੇ ਬਰਾਈਟ ਹੁੰਦਾ ਜਾਂਦਾ।
ਅੱਛਾ ਬਾਈ, ਤੁਹਾਨੂੰ ਪਹਿਲਾਂ ਮੈਂ ਪੁੱਛਦਾ ਇੱਕ ਗੱਲ, ਤੁਹਾਡੀ ਇੱਕ ਲੁੱਕ ਆ ਵੀ ਹਾਂ ਗੈਂਗਸਟਰ ਟਾਈਪ ਲੁੱਕ ਆ, ਅਤੇ ਤੁਹਾਨੂੰ ਇੱਦਾਂ ਦੇ ਕਰੈਕਟਰ ਮਿਲ ਜਾਂਦੇ ਹੁੰਦੇ ਨੇ। ਜਦੋਂ ਤੁਸੀਂ ਸੋਚਿਆ ਸੀ ਵੀ ਬਾਈ ਪਹਿਲਾਂ ਤਾਂ ਬਾਈ ਦੇ ਜਿਹੜੇ ਕਰੈਕਟਰ ਨੇ ਉਹ ਸਾਰੇ ਤੁਸੀਂ ਉਹਦੇ ਵਿੱਚ ਦੇਖ ਲਓ, ਰਿਬ ਦਾ ਰੇਡੀਓ ਦੇਖ ਲਓ, ਰੋਕੀ ਮੈਂਟਲ ਦੇਖ ਲਓ, ਸਾਰੇ ਸੋਫਟ ਸੋਫਟ ਇਹ ਕਰੈਕਟਰ ਨੇ। ਤੁਹਾਨੂੰ ਫਿਰ ਕਿੱਦਾਂ ਦਾ ਲੱਗਿਆ ਜੀ ਜਦੋਂ ਬਾਈ ਦਾ ਉਹ ਕਰੈਕਟਰ ਦੇਖਿਆ ਵੀ warning ਦੇ ਵਿੱਚ ਇੱਦਾਂ ਵੀ ਹੋ ਸਕਦਾ?
ਮੈਂ ਓਨੈਸਟਲੀ ਬ్రో, ਮੈਂ ਬਹੁਤ ਜ਼ਿਆਦਾ ਪ੍ਰਾਊਡ ਹਾਂ। ਰੀਜ਼ਨ ਕਰਕੇ ਇੱਕ ਤਾਂ ਨਾ ਧੀਰਜ ਦਾ ਇਨਸਾਨ ਚੰਗਾ, ਠੀਕ ਹੈ, ਇਨਸਾਨ ਤੋਂ ਬਾਅਦ ਕੀ ਆ, ਡੈਡੀਕੇਸ਼ਨ, ਹੈ ਨਾ। ਐਂਡ ਡੈਡੀਕੇਸ਼ਨ ਇਹਦੀ ਇੱਦਾਂ ਵਾ ਵੀ ਇਹਨੇ ਜਿਵੇਂ ਹੁਣ ਮੇਰੀ ਲੁੱਕ 'ਤੇ ਵੀ ਬਹੁਤ ਹੈਲਪ ਕੀਤੀ ਹੈ ਨਾ, ਵੀ ਚੇਂਜ ਕਰਨੀ ਹੈ ਆਪਦੀ ਲੁੱਕਸ ਬਹੁਤ ਐਕਸਪੈਰੀਮੈਂਟ ਕਰਦਾ ਵਾ। ਅਤੇ ਉਹ ਚੀਜ਼ ਨਾ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀ ਨੀ ਗੀ। ਮੈਂ ਪਹਿਲਾਂ ਵੀ ਇੱਕ interview 'ਚ ਕਹਿ ਕੇ ਹਟਿਆ ਸੀ ਵੀ ਕਈ ਕਈ ਵਾਰੀ ਕੀ ਹੁੰਦਾ, ਇੱਕ ਕਲਾਕਾਰ ਪੱਗਾਂ ਵਾਲੀ ਵੱਟ ਬੰਨ੍ਹਦਾ ਵਾ, ਵੱਟਾਂ ਵਾਲੀ ਪੱਗ ਬੰਨ੍ਹਦਾ ਅਤੇ ਦੂਜੀ ਵਾਰੀ ਫਿਰ ਪਰਨਾ ਬੰਨ੍ਹ ਲੈਂਦਾ, ਉਹਨੂੰ ਲੱਗਦਾ ਵੀ ਲੁੱਕ ਚੇਂਜ ਹੋ ਗਈ, ਹੈ ਨਾ। ਬਹੁਤ ਕਹਿੰਦੇ ਨੇ ਕੋਈ ਦੋ, ਹੈ ਨਾ, ਦਾੜ੍ਹੀ 'ਤੇ ਇੱਥੇ ਲਾਈਨ ਬਣਾ ਲੈਂਦਾ, ਫਿਰ ਕੋਈ ਲੁੱਕ ਚੇਂਜ ਹੋ ਗਈ। ਐਕਸਪੈਰੀਮੈਂਟ ਕਰ ਰਹੇ ਹਾਂ ਅਸੀਂ। ਯਾਰ ਕੋਈ ਐਕਸਪੈਰੀਮੈਂਟ ਨਹੀਂ ਕਰ ਰਹੇ, ਜਿਹੜੇ ਹੁਣ ਕਰਨ ਲੱਗੇ ਨੇ, ਹੈ ਨਾ, ਉਹ ਡਿਫਰੈਂਟ ਸ਼ੇਡ ਦੇ ਐਕਸਪੈਰੀਮੈਂਟ ਹੋ ਰਹੇ ਨੇ। You know ਮੈਂ ਅੱਜ ਆਪਾਂ ਗੱਲ ਕਰਦੇ ਧੀਰਜ ਦੀ ਵੀ ਗੱਲ ਕਰੇ, ਪਰਮੀਸ਼ ਨੇ ਵੀ ਐਕਸਪੈਰੀਮੈਂਟ ਕੀਤੇ, ਉਹਦੀ ਵੀ ਗੱਲ ਕੀਤੀ ਹੈ, ਗਿੱਪੀ ਬਾਈ ਨੇ ਦੇਖ ਲਓ ਕਿੰਨੇ ਐਕਸਪੈਰੀਮੈਂਟ ਕੀਤੇ ਨੇ। ਸੋ ਐਕਸਪੈਰੀਮੈਂਟ ਇੱਦਾਂ ਨਹੀਂ ਹੈਗੇ, ਇਹਨਾਂ ਦਾ ਕੀ ਹੈ ਨਾ ਵੀ ਇਹ ਆਪਣੇ ਸਿਨੇਮੇ ਨੂੰ ਅੱਗੇ ਵਧਾਉਣ ਲਈ ਕੀਤਾ ਜਾਂਦਾ ਵਾ, ਠੀਕ ਹੈ ਨਾ, ਵੀ ਫਿਲਮਾਂ ਹੋਰ ਕੰਟੈਂਟ ਦੀਆਂ ਬਣਨ, ਹੈ ਨਾ, ਹੋਰ ਆਪਣੇ ਕਨਸੈਪਟਸ ਆਉਣ, ਕਿਉਂਕਿ ਪਹਿਲਾਂ ਕੀ ਸੀਗਾ, ਹੀ ਹੀ ਹਾ ਹਾ ਵਾਲੀਆਂ ਫਿਲਮਾਂ ਆਈਆਂ ਅਤੇ ਫਿਰ ਰੋਟੀ ਉਹ ਕੀ ਕਹਿੰਦੇ ਆ, ਦਾਲ ਖਾਣੀ ਅੱਕ ਗਏ ਲੋਕ, ਹੈ ਨਾ। ਫਿਰ ਹੁਣ ਨਵੀਂ ਨਵੀਂ ਚੀਜ਼ਾਂ ਬਣਾਵਾਂਗੇ, ਲੋਕਾਂ ਨੂੰ ਐਂਟਰਟੇਨਮੈਂਟ ਕਰਾਂਗੇ ਯਾਰ ਨਵੇਂ। ਹੁਣ ਅਸੀਂ ਜਦੋਂ ਇੰਡਸਟਰੀ 'ਚ ਆਏ ਸੀ ਉਦੋਂ ਇੱਦਾਂ ਲੱਗਦਾ ਸੀ ਯੰਗ ਬਲੱਡ ਆ, ਹੈ ਨਾ, ਹੁਣ ਮੈਰਿਡ ਆ, ਬੱਚੇ ਹੋ ਗਏ, ਹੁਣ ਯੰਗ ਬਲੱਡ ਹੋਰ ਨੇ, ਉਹਨਾਂ ਦਾ ਐਕਸਪੀਰੀਅੰਸ ਕੁਛ ਹੋਰ ਭਾਲਦਾ ਵਾ, ਰਾਈਟ। ਉਹਨਾਂ ਦੀ ਕੀ ਕਹਿੰਦੇ ਹੁੰਦੇ ਇੱਕ ਭੁੱਖ ਕੁਛ ਹੋਰ ਆ। ਹੁਣ ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਅਸੀਂ ਇੱਕ ਕਾਮੇਡੀ ਫਿਲਮ ਦੇਖ ਲਈ, ਦੂਜੀ 'ਚ ਵੀ ਇੱਦਾਂ ਹੀ ਆ, ਨਹੀਂ, ਉਹਨਾਂ ਨੂੰ ਚਾਹੀਦਾ ਹੁਣ ਗਿੱਪੀ ਬਾਈ ਹੁਣਾਂ ਨੇ ਆਹ ਫਿਲਮ ਕੀਤੀ ਆ, ਕੈਰੀ ਔਨ ਜੱਟਾ ਆਈ ਆ, ਹੁਣ ਅੱਗੇ ਜਵਾਕਾਂ ਦੀ ਇੱਕ ਫਿਲਮ ਆ ਰਹੀ ਆ, ਐਂਡ ਸੋ ਇਹ ਬੈਲੈਂਸ ਚਾਹੀਦਾ ਲਾਈਫ 'ਚ।
ਅੱਛਾ dheeraj ਬਾਈ, ਰੱਬ ਦਾ ਰੇਡੀਓ, ਰੋਕੀ ਮੈਂਟਲ, ਸੱਜਣ ਸਿੰਘ ਰੰਗਰੂਟ, ਇੱਕ ਸੰਧੂ ਹੁੰਦਾ ਸੀ, ਸਾਰੇ ਹੀ ਸੌਫਟ ਕਰੈਕਟਰ। ਜਦੋਂ ਤੁਸੀਂ warning 2 warning ਦੀ ਸਕ੍ਰਿਪਟ ਸੁਣੀ ਅਤੇ ਉਹਦੇ ਵਿੱਚ ਜਮਾਂ ਹੀ ਗੈਂਗਸਟਰ ਲੁੱਕ, ਥਾੜ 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 ਬੰਦਿਆਂ ਨੂੰ ਕੁੱਟ ਰਿਹਾ, ਮਾਰ ਰਿਹਾ, ਫਿਰ ਕਿਤੇ ਚੈਲੰਜ ਹੋਇਆ ਸੀਗਾ ਆਪਣੇ ਆਪ ਨਾਲ?
ਨਹੀਂ, ਬਹੁਤ ਚੈਲੰਜ ਸੀ। ਮੈਨੂੰ ਲੱਗਦਾ ਕਿ ਜਦੋਂ ਸਕ੍ਰਿਪਟ ਮੈਨੂੰ ਵੀਰੇ ਨੂੰ ਮੈਂ ਮਿਲਿਆ ਸੀ, ਜਦੋਂ ਮੈਂ ਕਿਸੇ ਹੋਰ ਕੰਮ ਲਈ ਗਿਆ ਸੀ ਅਤੇ ਉਦੋਂ ਇਕੱਲਾ ਇੱਕ ਛਿੰਦਾ ਹੀ ਕਰੈਕਟਰ ਰਹਿ ਗਿਆ ਸੀ ਜਿਹਦੀ ਕਾਸਟਿੰਗ ਰਹਿ ਗਈ ਸੀ, ਅਤੇ ਉਦੋਂ ਇੱਕ ਦੋ ਹੋਰ ਐਕਟਰ ਆਏ ਹੋਏ ਸੀ ਅਤੇ ਉਹਨਾਂ ਨੇ ਮੇਰੇ ਸਾਹਮਣੇ ਹੀ ਮਨ੍ਹਾ ਕੀਤਾ। ਮੈਂ ਬੈਠਾ ਹੋਇਆ ਸੀ ਬਾਹਰ ਅਤੇ ਵੀਰੇ ਕੋਲ ਬੈਠਾ ਅਤੇ ਅਮਰ ਆਇਆ ਅੰਦਰ ਅਤੇ ਅਮਰ ਕਹਿੰਦਾ ਕਿ ਵੀਰੇ ਵੀ ਮਨ੍ਹਾ ਕਰਤਾ ਉਹਨਾਂ ਨੇ। ਅਤੇ ਗਿੱਪੀ ਵੀਰ ਨੇ ਮੇਰੇ ਵੱਲ ਵੇਖਿਆ, ਬਲਜੀਤ ਭਾਈ ਬੈਠੇ ਸੀ, ਮੈਂ ਸਾਹਮਣੇ ਬੈਠਾ ਸੀ, ਅਤੇ ਮੈਨੂੰ ਵੀਰਾ ਕਹਿੰਦੇ ਕਿ ਤੂੰ ਸਕ੍ਰਿਪਟ ਸੁਣੇਗਾ ਯਾਰ, ਅਸੀਂ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ। ਮੈਂ ਕਿਹਾ ਵੀਰੇ ਮੈਂ ਸੁਣ ਲੈਂਦਾ। ਅਤੇ ਮੈਂ ਸੁਣਿਆ ਕਰੈਕਟਰ ਦੂਸਰੇ ਰੂਮ 'ਚ ਜਾ ਕੇ, ਵਿਨੋਦ ਭਾਜੀ ਹੋਰੀ ਬੈਠੇ ਸੀ, ਅਤੇ ਮੈਂ ਜਦੋਂ ਕਰੈਕਟਰ ਸੁਣਿਆ, ਉਹ ਇੱਕ ਐਡ ਆਉਂਦੀ ਹੁੰਦੀ ਨਾ ਕਿ ਮਨ ਮੇ ਲੱਡੂ ਫੂਟਾ, ਉਹ ਮੈਂ ਲਿਟਰਲੀ ਮੇਰੇ ਅੰਦਰ ਸੀ ਉਹ ਕਿ ਮੈਂ ਇੱਦਾਂ ਦਾ ਕਰੈਕਟਰ ਕਰਨਾ ਵੀ। ਇੱਕ ਆਪਾਂ ਹੁੰਦਾ ਨਾ, ਇੱਕ ਟਾਈਮ ਤੁਹਾਡੇ ਕੋਲ ਅਥਾਰਟੀ ਨਹੀਂ ਹੁੰਦੀ, ਤੁਸੀਂ ਸਕ੍ਰਿਪਟਾਂ ਚੁਣ ਨਹੀਂ ਸਕਦੇ ਹੁੰਦੇ, ਸਕ੍ਰਿਪਟਾਂ ਤੁਹਾਨੂੰ ਚੁਣਦੀਆਂ ਨੇ। ਤਾਂ ਉਦੋਂ ਮੈਨੂੰ ਇਹ ਹੁੰਦਾ ਹੁੰਦਾ ਸੀ ਯਾਰ ਮੇਰੇ ਕੋਲ ਮੇਕਰਸ ਮੈਨੂੰ ਉੱਦਾਂ ਦੇ ਕਰੈਕਟਰ ਕਿਉਂ ਨਹੀਂ ਦਿੰਦੇ ਕਿ ਜਿਹੜੇ ਮੈਂ ਇਹ ਪਰਫੋਰਮ ਕਰ ਸਕਦਾ ਨਾ। ਤਾਂ ਮੈਂ ਉੱਥੇ ਹੀ ਡਨ ਕਰਤਾ, ਮੈਂ ਕਿਹਾ ਮੈਂ ਕਰੂੰਗਾ। ਦੂਸਰੇ ਰੂਮ 'ਚ ਆ ਕੇ ਵੀਰਾ ਅਤੇ ਉਹ ਬਰਫੀ ਵਾਲਾ ਡੱਬਾ ਜਿਹਾ ਆਇਆ ਹੋਇਆ ਸੀ, ਵੀਰੇ ਨੇ ਮੂੰਹ ਮਿੱਠਾ ਕੀਤਾ ਅਤੇ ਸਕ੍ਰਿਪਟ ਦੇ ਤੀ, ਅਤੇ ਮੈਂ ਜਿਹੜਾ ਕੰਮ ਕਰਨ ਕਹਿਣ ਗਿਆ ਸੀ ਉਹ ਮੈਂ ਭੁੱਲ ਗਿਆ। ਫਿਰ ਮੈਂ ਸਕ੍ਰਿਪਟ ਲੈ ਕੇ ਆ ਗਿਆ, ਫਿਰ ਉਹ ਕੰਮ ਸ਼ੁਰੂ ਹੋ ਗਿਆ। ਫਿਰ ਉਹ ਔਖਾ, ਦੇਖੋ ਔਖਾ ਕੁਛ ਵੀ ਨਹੀਂ ਹੁੰਦਾ ਮੈਨੂੰ ਲੱਗਦਾ ਜਦੋਂ ਟੀਮ ਸੋਲਿਡ ਹੋਵੇ, ਟੀਮ ਦਾ ਹੋਮਵਰਕ ਜਦੋਂ ਅੱਛਾ ਹੋਊਗਾ ਤਾਂ ਐਕਟਰ ਨੂੰ ਕੋਈ ਵੀ ਚੀਜ਼ ਔਖੀ ਨਹੀਂ ਲੱਗੂਗੀ, ਕਿਉਂਕਿ ਤੁਹਾਨੂੰ ਪੇਸ਼ ਕਰਨ ਵਾਸਤੇ 200-250 ਬੰਦਾ ਖੜ੍ਹਾ ਹੁੰਦਾ। ਤਾਂ ਫਿਰ ਉਸ ਪ੍ਰੋਸੈਸ ਸ਼ੁਰੂ ਹੋਇਆ। ਪ੍ਰਿੰਸ ਭਾਜੀ, ਉਹ ਨਾਲ ਟੀਮ ਹੀ ਇੰਨੀ ਪਿਆਰੀ ਸੀ ਕਿ ਉਹ ਹਰੇਕ ਕਦਮ 'ਤੇ ਸਪੋਰਟ ਕਰਦੇ ਸੀ। ਔਰ ਇਹ warning ਦੀ ਸਭ ਤੋਂ ਖਾਸੀਅਤ ਇਹ ਹੈਗੀ ਆ ਵੀ ਇਹਦੇ ਵਿੱਚ ਜਿੰਨੇ ਆਰਟਿਸਟ ਹੈਗੇ ਆ, ਉਹ ਇੱਕ ਦੂਜੇ ਤੋਂ ਇਨਸਿਕਿਉਰ ਨਹੀਂ ਹੈਗੇ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਆ, ਫਿਕਰ ਆ ਇੱਕ ਦੂਜੇ ਦੀ ਕਿ ਹਾਂ ਵੀਰੇ ਆਹ ਚੀਜ਼ ਐਂ ਰੱਖੋ ਜਾਂ ਜੱਗੀ ਵੀਰੇ ਆਹ ਲੁੱਕ ਐਂ ਰੱਖੋ। ਉਹ ਇਮਾਨਦਾਰੀ ਆ ਜਿਹੜੀ ਇਸ ਫਿਲਮ ਨੂੰ ਵੱਡਾ ਕਰ ਦਿੰਦੀ ਆ। ਫਿਲਮ ਮੈਂ ਵਨ ਵੀ ਜਦੋਂ ਬਣੀ ਸੀ ਤਾਂ ਮੈਨੂੰ ਉਦੋਂ ਸੀ ਕਿ ਸਾਰਿਆਂ ਨੇ ਸਾਫ਼ ਨੀਤ ਨਾਲ ਬਣਾਈ ਆ, ਫਿਲਮ ਵਰਕ ਕਰੂਗੀ ਕਰੂਗੀ ਜਦੋਂ ਤੁਸੀਂ ਸਾਫ਼ ਨੀਤ ਨਾਲ ਕੰਮ ਕੀਤਾ।
ਅੱਛਾ ਬਾਈ, ਟੀਮ ਬੌਂਡ ਦੀ ਤੁਸੀਂ ਗੱਲ ਕੀਤੀ ਜਿੱਦਾਂ ਵੀ warning ਦਾ ਜਿਹੜਾ ਟੀਮ ਹੈ ਤੁਹਾਡੀ ਸਭ ਦੀ, ਗਿੱਪੀ ਬਾਈ ਹੋ ਗਏ, ਪ੍ਰਿੰਸ ਬਾਈ ਹੋ ਗਏ, ਅਮਰ ਹੁੰਦਲ ਬਾਈ ਹੋ ਗਏ, ਇਹਨਾਂ ਦੇ ਨਾਲ ਪਹਿਲਾਂ ਤਾਂ ਰਿਲੇਸ਼ਨਸ ਦੱਸੋ ਤੁਹਾਡੇ ਆਪ ਦੇ।
ਜੀ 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 ਜੀ। ਕਮਾਲ ਆ, ਕਮਾਲ। ਹੁਣ ਤਾਂ ਜਿਵੇਂ ਕਹਿ ਦਈਏ ਘਰ ਵਰਗੀ ਗੱਲ ਹੋ ਗਈ ਆ ਵੀ ਘਰ ਹੀ ਬਣ ਗਿਆ ਸਾਰਿਆਂ ਨਾਲ ਜਿੰਨੇ ਵੀ ਆ। ਹੁਣ ਜੱਗੀ ਵੀਰੇ ਨਾਲ ਮੈਂ ਹੁਣ ਜੁੜਿਆ ਤਾਂ ਹੁਣ ਨੈਚੁਰਲੀ ਇੰਨਾ ਪਿਆਰ ਜਿਹਾ ਪੈ ਗਿਆ ਫੈਮਿਲੀ ਵਾਲਾ, ਤਾਂ ਸਾਰਿਆਂ ਨਾਲ ਬਹੁਤ ਪਿਆਰ ਆ ਵੀ ਜਿਵੇਂ ਜਿਹੜਾ ਆਈਡੀਆ ਸਾਰੇ ਸ਼ੇਅਰ ਕਰ ਸਕਦੇ ਆ, ਇੱਕ ਦੂਜੇ ਨੂੰ ਦੱਸਦੇ ਆ। ਇੱਥੇ ਅਥਾਰਟੀ ਹੈਗੀ ਆ ਸਾਡੇ ਕੋਲ ਕਿ ਅਸੀਂ ਵੀਰੇ ਹੋਰਾਂ ਨੂੰ ਐਂ ਕਹਿੰਦੇ ਵੀਰੇ ਆਪਾਂ ਐਂ ਵੀ ਕਰ ਸਕਦੇ ਹਾਂ, ਵੀਰੇ ਹੋਰੀ ਸਾਰੀ ਚੀਜ਼ ਦੀ ਹਰੇਕ ਥੋਟ ਦੀ ਇੱਜ਼ਤ ਕਰਦੇ ਆ, ਚਾਹੇ ਥੋਟ ਕਿਸੇ ਨੇ ਵੀ ਦਿੱਤਾ। ਜਿਵੇਂ warning 1 'ਚ ਇੱਕ ਸੀਨ ਹੈਗਾ ਸੀ ਕਿ ਚਾਹ ਤੋਂ ਪਹਿਲਾਂ ਪਾਣੀ ਪੁੱਛੀ, ਉਹ ਡਾਇਲੋਗ ਪਿੱਛੇ ਇੱਕ ਆਰਟ ਵਾਲਾ ਮੁੰਡਾ ਹੈਗਾ ਸੀ, ਉਹਨੇ ਦੱਸਿਆ ਸੀ।
ਪਾਣੀ ਪੁੱਛੀ ਦਾ।
ਉਹ ਸੀਨ 'ਤੇ ਨਾ ਲਿਖਿਆ, ਅਸੀਂ ਉਹਦੇ 'ਤੇ ਲੱਗੇ ਹੋਏ ਸੀ ਵੀ ਇਹਨੂੰ ਕਿਵੇਂ ਪਰਫੋਰਮ ਕਰੀਏ, ਵੀ ਛਿੰਦਾ ਆਊਗਾ ਉਹ ਕੀ ਕਹੂਗਾ। ਤਾਂ ਉਹ ਵਿਚਾਰਾ ਸਮਾਨ ਰੱਖਦਾ ਪਿਆ ਸੀ ਵੀਰੇ, ਉਹ ਕਹਿੰਦਾ ਕਿ ਆਹ ਲਾਈਨ ਬੋਲੇ ਵੀ ਚਾਹ ਤੋਂ ਪਹਿਲਾਂ ਪਾਣੀ ਪੁੱਛੀਦਾ, ਚਾਹ ਪੁੱਛੀ ਦੀ ਨਹੀਂ ਹੁੰਦੀ, ਲੈ ਕੇ ਆਈ ਦੀ।
ਪੁੱਛੀ ਦਾ।
ਇੱਕ ਆਰਟ ਵਾਲੇ ਬੰਦੇ ਨੇ ਉਹ ਚੀਜ਼ ਦੱਸੀ ਔਰ ਉਹ ਥੋਟ ਰੱਖਿਆ।
ਮੌਕਾ।
ਔਰ ਮੈਂ ਉਹ ਅਸੀਂ ਉਦੋਂ ਉਹਨੂੰ ਉਦੋਂ ਵੀ ਐਪਰੀਸ਼ੀਏਟ ਕਰਦੇ ਰਹੇ ਵੀ ਹਾਂ ਵੀ ਇੱਕ ਫਿਲਮ ਮੇਕਿੰਗ ਇਹੀ ਚੀਜ਼ ਆ, ਬਸ ਹਰ ਆਈਡੀਏ ਦਾ ਤੁਸੀਂ ਇੱਜ਼ਤ ਕਰਨੀ ਹੁੰਦੀ।
ਅੱਛਾ ਬਾਈ, ਜਦੋਂ ਮੈਂ ਟ੍ਰੇਲਰ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਫਾਈਟ ਸੀਨ ਹੋਈ ਜਾਂਦੇ ਨੇ, ਹੋਈ ਜਾਂਦੇ, ਬਾਅਦ ਚ ਆਉਂਦਾ ਆਹ ਸੀ ਟ੍ਰੇਲਰ। ਉੱਥੇ ਤੇ ਬਾਈ ਐ ਅੱਖਾਂ ਜਿਹੀਆਂ ਹੋ ਗਿਆ ਵੀ ਅੱਛਾ ਲੈ ਵੀ ਹੁਣ ਪ੍ਰੈਜ਼ੈਂਸ ਆ ਗਈ।
ਜੀ
ਪਹਿਲਾਂ ਤੁਸੀਂ ਦੱਸੋ ਫਿਰ warning ਦੇ ਸੈੱਟ ਦੇ ਉੱਤੇ ਕਿਵੇਂ ਦੀਆਂ ਸ਼ਰਾਰਤਾਂ ਹੁੰਦੀਆਂ ਹੁੰਦੀਆਂ ਸੀ?
ਬਾਈ, ਇੱਕ ਨਾ ਕੀ ਹੈ ਵੀ ਇੱਕ ਮਾਹੌਲ ਹੁੰਦਾ ਜਦੋਂ ਨਾ ਤੁਸੀਂ ਸੀਰੀਅਸਲੀ ਕਿਸੇ ਕਨਸੈਪਟ 'ਤੇ ਕੰਮ ਕਰ ਰਹੇ ਹੋ, ਹੈ ਨਾ, ਵੀ ਮਾਹੌਲ ਤੁਸੀਂ ਕ੍ਰੀਏਟ ਨਹੀਂ ਕਰ ਸਕਦੇ, ਉਹ ਮਾਹੌਲ ਨੂੰ ਤੁਹਾਨੂੰ ਅਡੈਪਟ ਕਰਨਾ ਪੈਣਾ, ਠੀਕ ਹੈ ਨਾ। ਅਤੇ ਹੁਣ warning ਦਾ ਕੀ ਸੀਗਾ ਵੀ ਸਿਚੁਏਸ਼ਨਸ ਸੀਗੀਆਂ, ਰਾਈਟ? ਹੁਣ ਜਿਵੇਂ ਮੇਰੀ ਸਿਚੁਏਸ਼ਨ ਸੀਗੀ, ਇੱਦਾਂ ਨਹੀਂ ਹੈ ਕਿ ਤੁਸੀਂ ਕੋਈ ਛੇੜਖਾਨੀ ਕਰ ਲਓ, ਸ਼ਰਾਰਤਾਂ ਤਾਂ ਉਹ ਨਹੀਂ ਆਉਂਦੀਆਂ ਨਹੀਂ ਗੀਆਂ, because ਇੰਨਾ ਡੈਡੀਕੇਸ਼ਨ ਦੇ ਨਾਲ ਸਾਰੇ ਕੰਮ ਕਰ ਰਹੇ ਨੇ, ਹੈ ਨਾ।
ਸ਼ਰਾਰਤਾਂ ਆਉਂਦੀਆਂ ਵੀ ਨਹੀਂ, ਦਿਮਾਗ 'ਚ ਵੀ ਨਹੀਂ ਆਉਂਦੀਆਂ।
ਪਹਿਲੀ ਗੱਲ ਆ ਬਈ, ਜਿਵੇਂ ਆਪਣੇ ਵੈਨਿਟੀ ਵਾਲੇ ਲਾ ਲਓ, ਪਹਿਲਾਂ ਸਵੇਰੇ 4 ਵਜੇ ਉਹ ਪਹੁੰਚ ਜਾਂਦੇ, ਕੁੱਕ ਆ ਜਾਂਦੇ ਆ ਸਵੇਰੇ 5-6 ਵਜੇ, ਅਤੇ ਉੱਪਰ ਦੀ ਸਿਕਿਉਰਿਟੀ ਵਾਲੇ, ਹੈ ਨਾ, ਸਾਰਾ ਤਾਮ ਜਾਮ ਲਾਈਟ ਵਾਲੇ ਕੰਮ ਕਰ ਰਹੇ ਨੇ, ਅਤੇ ਉਹਨਾਂ ਦੀ ਜਦੋਂ ਮਿਹਨਤ ਦੇਖਦੇ ਆ ਨਾ, ਛੇੜਖਾਨੀ ਤਾਂ ਮੈਨੂੰ ਲੱਗਦਾ ਚਲੋ ਆਪਾਂ ਕਿਤੇ ਬੈਠੇ ਹੁੰਦੇ ਵੈਨਿਟੀ 'ਚ ਹਾਸਾ ਹੂਸਾ ਮਜ਼ਾਕ ਕਰ ਲਈਦਾ, ਪਰ ਇੱਦਾਂ ਕਦੇ ਨਹੀਂ ਹੋਇਆ ਵੀ ਡਿਸਪਲਿਨ ਜ਼ਰੂਰੀ ਹੈ ਔਨ ਸੈਟ, because ਹਰ ਇੱਕ ਬੰਦੇ ਦਾ ਆਪਦਾ ਆਪਦਾ ਵੇ ਆਫ ਵਰਕਿੰਗ ਆ। ਜਦੋਂ ਮੈਂ ਡਾਇਲੋਗਸ ਰਿਹਰਸ ਕਰਦਾ, ਮੈਨੂੰ ਹੁੰਦਾ ਵੀ ਮੇਰੇ ਨੇੜੇ ਤੇੜੇ ਕੋਈ ਹੋਣਾ ਨਹੀਂ ਚਾਹੀਦਾ, ਰਾਈਟ? ਤੇ ਕਈ ਲੋਕ ਹੁੰਦੇ ਆ ਵੀ ਪੜ੍ਹਦੇ ਨੇ, ਉਹ ਕਹਿੰਦੇ ਵੀ ਚਲੋ ਆਮ ਰੈਡੀ। ਹੁਣ ਆਪਦਾ ਆਪਦਾ ਸੈਪਰੇਸ਼ਨ, ਉਹਨੂੰ ਆਪਦੀ ਸਪੇਸ ਨੂੰ ਰਿਸਪੈਕਟ ਦਿਓ ਤੇ ਉਹ ਹਨਾ ਉਹ ਅੱਗੇ ਵੀ ਦਿਓ। ਯਾ।
ਅੱਛਾ ਧੀਰਜ ਬਾਈ, ਟ੍ਰੇਲਰ ਆਇਆ ਸੀਗਾ, ਟ੍ਰੇਲਰ ਦੇ ਵਿੱਚ ਕਿਤੇ ਨਹੀਂ ਦਿਖੇ, ਬਾਅਦ 'ਚ ਇੱਕੋ ਦਮ ਧਮਾਕਾ, ਇਹ ਕੀ ਸੋਚੀ ਸਮਝੀ ਚਾਲ ਸੀ ਤੁਹਾਡੀ?
ਇਹ ਵੀਰੇ ਦਾ, ਗਿੱਪੀ ਵੀਰੇ ਦਾ ਡਿਜ਼ਾਈਨ ਸੀ,
ਸੋਚੀ ਸਮਝੀ ਚਾਲ
ਮੇਰੀ ਤਾਂ ਕਾਹਦੀ ਚਾਲ ਸੀ। ਇਹ ਸਾਰੀਆਂ ਵੀਰੇ ਦੇ ਦਿਮਾਗ ਦੀ ਉਪਜ ਹੁੰਦੀ ਆ, ਗਿੱਪੀ ਵੀਰੇ ਦੇ ਦਿਮਾਗ ਚੱਲ ਰਿਹਾ ਹੁੰਦਾ, ਕਿਉਂਕਿ ਸਾਡਾ ਪਹਿਲਾਂ ਡਿਸਕਸ਼ਨ ਹੋਈ ਸੀ ਕਿ ਆਪਾਂ ਸਿੱਧਾ ਫਿਲਮ 'ਚ ਰਿਵੀਲ ਕਰਾਂਗੇ ਕਿ ਜਦੋਂ ਕੋਈ ਫਿਲਮ ਦੇਖਣ ਜਾਊਗਾ ਉੱਥੇ ਕਰੈਕਟਰ ਆਊਗਾ। ਫਿਰ ਮੈਂ ਅਰਦਾਸ ਦੇ ਸੈੱਟ 'ਤੇ ਵੀਰੇ ਨੇ ਮੈਨੂੰ ਬੁਲਾਇਆ, ਮੈਂ ਗਿਆ, ਵੀਰਾ ਕਹਿੰਦਾ ਵੀ ਆਪਾਂ ਉੱਦਣ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦਾ ਯਾਰ ਆਪਾਂ ਨਾ teaser ਛੱਡ ਰਹੇ ਹਾਂ ਕੀਪੇ ਦਾ, ਅਤੇ ਉੱਦਣ ਮੈਨੂੰ ਪਤਾ ਲੱਗਿਆ, ਉਹ ਤਾਂ teaser ਕੱਟੀ ਵੀ ਫਿਰਦੇ ਸੀ। ਫਿਰ ਵੀਰੇ ਨੇ ਮੈਨੂੰ ਦਿਖਾਇਆ ਅਤੇ ਵੀ ਇੱਦਾਂ ਇੱਦਾਂ ਰਿਵੀਲ ਕਰ ਰਹੇ ਹਾਂ, ਅਤੇ ਉਹਦਾ ਇੰਪੈਕਟ ਪਹਿਲਾਂ ਮੈਨੂੰ ਐਂ ਲੱਗਿਆ ਵੀ ਪਤਾ ਨਹੀਂ ਇਹਦਾ ਇੰਪੈਕਟ ਕਿਵੇਂ ਪਊਗਾ, ਵੀ ਮੈਨੂੰ ਐਂ ਸੀ ਕਿ ਜਦੋਂ ਸਿਨੇਮੇ 'ਚ ਕੋਈ ਜਾ ਕੇ ਦੇਖੇ ਤਾਂ ਜ਼ਿਆਦਾ ਇੰਪੈਕਟ ਪਊਗਾ, ਬਟ ਜਦੋਂ ਮੈਂ ਅੱਜ ਸੁਬਾਹ ਜਦੋਂ teaser ਅਪਲੋਡ ਕੀਤਾ ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਹਾਂ, ਗਿੱਪੀ ਵੀਰੇ ਨੇ ਬਹੁਤ ਸੋਚ ਸਮਝ ਕੇ ਉਹ ਚੀਜ਼ ਰੱਖੀ ਕਿ ਇਹਦਾ ਇੰਪੈਕਟ ਪਿਆ ਮਤਲਬ ਸਾਰਾ ਫਿਲਮ 'ਤੇ ਬਹੁਤ ਜ਼ਿਆਦਾ।
ਅੱਛਾ ਬਾਈ, ਜਿੱਦਾਂ ਗਿੱਪੀ ਬਾਈ ਦੀ ਤੁਸੀਂ ਗੱਲ ਕੀਤੀ, ਗਿੱਪੀ ਬਾਈ ਫਿਰ ਐਜ਼ ਗਾਈਡ ਜਾਂ ਐਜ਼ ਬਿਗ ਬ੍ਰਦਰ ਕਿੰਨਾ ਕੁ ਸਾਥ ਦਿੰਦੇ ਨੇ ਤੁਹਾਡਾ?
ਬਹੁਤ ਜ਼ਿਆਦਾ, ਆਪਾਂ ਨੂੰ ਤਾਂ ਰੋਟੀ ਜੋਗਾ ਕਰਨ ਵਾਲੇ ਉਹੀ ਨੇ। ਸਾਥ ਇਸ ਤੋਂ ਵੱਡਾ ਕੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਦੀ ਮਿਹਨਤ ਦਾ ਉਹਨੂੰ ਮੁੱਲ ਦਿੰਦੇ ਹੋ, ਉਹਨੂੰ ਉਹ ਸਪੇਸ ਦਿੰਦੇ ਹੋ ਕੰਮ ਕਰਨ ਲਈ, ਟੀਮ ਦਿੰਦੇ ਹੋ ਆਸੇ ਪਾਸੇ। ਨਹੀਂ ਤਾਂ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਕਿਸੇ ਕੋਲ ਟਾਈਮ ਹੀ ਹੈ ਨਹੀਂ ਕਿ ਉਹ ਕਿਸੇ ਲਈ ਇੱਕ ਮਿੰਟ ਵੀ ਕੱਢ ਸਕੇ। ਤਾਂ ਉਹ ਜਦੋਂ ਕ੍ਰਿਮੀਨਲ ਵੀ ਮੈਂ ਕੀਤੀ ਸੀ ਤਾਂ ਮੈਂ ਬੈਠਾ ਹੋਇਆ ਸੀ ਅਤੇ ਉਹ ਮੈਨੂੰ ਕਹਿੰਦੇ ਵੀ ਇੱਦਾਂ ਦਾ ਫਿਲਮ ਆ ਅਤੇ ਆਪਾਂ ਕ੍ਰਿਮੀਨਲ ਫਿਲਮ ਆ, ਇਹਦੇ 'ਚ ਆ ਨੀਰੂ ਮੈਮ ਹੀਰੋਇਨ ਆ ਅਤੇ ਤੂੰ ਵਿੱਚ ਹੀਰੋ ਹੈਗਾ। ਤਾਂ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਕਦੇ ਨੀਰੂ ਮੈਮ ਦੇ ਆਪੋਜ਼ਿਟ ਵੀ ਕੰਮ ਕਰੂੰਗਾ। ਉਹ ਸਭ ਗਿੱਪੀ ਵੀਰੇ ਦੇ ਸਿਰ 'ਤੇ ਆ ਚੀਜ਼ਾਂ 'ਤੇ, ਔਰ ਉਹ ਮਾਲਕ ਹਮੇਸ਼ਾ ਉਹਨਾਂ ਨੂੰ ਤੰਦਰੁਸਤ ਰੱਖੇ।
ਅੱਛਾ ਬਾਈ, ਇੱਕ ਗੱਲ ਤੁਸੀਂ ਦੱਸੋ ਮੈਨੂੰ ਹੁਣ, ਜਿੱਦਾਂ ਪਹਿਲਾਂ warning ਦਾ ਆਇਆ ਸੀਗਾ ਐਪੀਸੋਡ, ਉਹਦੇ ਵਿੱਚ pamma ਮਾਰਤਾ, ਬਾਅਦ 'ਚ ਫਿਰ ਧੀਰਜ ਬਾਈ ਦੀ ਐਂਟਰੀ ਹੁੰਦੀ ਆ ਪੂਰੀ, ਅਤੇ ਹੁਣ ਤੁਸੀਂ ਦੱਸੋ ਫਿਲਮ ਦੇ ਵਿੱਚ ਧੀਰਜ ਬਾਈ ਦਾ ਜਿਹੜਾ ਕਰੈਕਟਰ ਹੈ ਕੀਪਾ, ਉਹ pamma ਅਤੇ ਗੇਜਾ ਕੀ ਬਣੇਗਾ ਫਿਰ ਉਹਨਾਂ ਦਾ?
ਜੀ
ਥੋੜ੍ਹਾ ਜਿਹਾ ਰਿਵੀਲ ਕਰ ਦਿਓ।
ਬਾਈ, ਨਹੀਂ, ਰਿਵੀਲ ਤਾਂ ਵੀਰੇ ਮੈਂ 1% ਨਹੀਂ ਕਰਨਾ, ਠੀਕ ਹੈ ਨਾ? ਟ੍ਰੇਲਰ ਤੋਂ ਅੱਗੇ ਮੈਂ ਬੋਲਣਾ ਨਹੀਂ ਗਾ, ਜੇ ਬੋਲਿਆ ਤਾਂ ਇੱਧਰ ਸਾਡਾ ਗੁਲਾਮਾ ਫੜਨ ਵਾਲੇ ਹੈਗੇ ਨੇ। ਹਾਂ ਹਾਂ, ਉਹਨੇ ਵੀ ਬੰਦੂਕ ਚੱਕੀ ਹੋਈ ਹੈ ਉਧਰ ਦੇਖ, ਉਹ ਵੀ ਕਹਿੰਦਾ ਜੇ ਤੁਸੀਂ ਕੁਝ ਬੋਲੇ ਨਾ ਦੇਖ ਹੀ ਜਾਇਓ।
ਗਿੱਪੀ ਵੀਰਾ ਆਇਆ ਵੀ ਪਿੱਛੇ ਤੁਹਾਡੇ, ਮੇਰੇ ਪਿੱਛੇ ਬੈਠਾ ਮੈਂ ਲਾਇਆ ਹੋਇਆ ਬੋਲੇ ਨਾ ਤੇ ਦੇਖ ਹਿਸਾਬ।
ਨਹੀਂ ਬ੍ਰਦਰ, ਦੱਸੋ ਕੀ ਹੈ ਨਾ ਵੀ ਐਤਕੀ ਪਹਿਲਾਂ ਬਜਟ ਦੇ ਨਾਲ ਡਿਫਰੈਂਟ ਸੀਗੀ ਹੈ ਨਾ warning, ਐਤਕੀ ਐਂਟਰਟੇਨਮੈਂਟ ਕਮਰਸ਼ੀਅਲੀ ਵੱਡੀ ਹੋ ਗਈ ਹੈ ਨਾ, ਬਹੁਤ ਜ਼ਿਆਦਾ ਸਾਊਂਡ, ਬਲਜੀਤ ਭਾਜੀ ਆ ਗਏ, ਰਾਹੁਲ ਦੇਵ ਹਨਾ, ਜੈਸਮਿਨ ਤੇ ਰਾਜ ਝਿੰਜਰ ਬਾਈ, ਸੋ stunt ਵਾਲੇ ਬੰਬੇ ਤੋਂ, ਜਿੰਨੇ ਵੀ ਵੈਪਨਸ ਯੂਜ਼ ਕੀਤੇ ਬੰਬੇ ਤੋਂ, ਹਾਈ ਸਪੀਡ ਕੈਮਰੇ ਹੈ ਨਾ, ਪੂਰੇ ਸੈੱਟ ਬਣੇ ਜੇਲ੍ਹ ਦੇ, ਘਰ ਦੇ ਸੈੱਟ ਬਣੇ, ਉਹ ਚੀਜ਼ਾਂ ਦੇ ਵਿੱਚ ਬ੍ਰਦਰ ਤੁਹਾਨੂੰ ਦੇਖਣ ਨੂੰ ਮਿਲੂਗਾ ਗ੍ਰੇਂਜਰ ਹੈ ਨਾ ਫਿਲਮ ਦਾ। ਸੋ ਮੈਨੂੰ ਤਾਂ ਇਹੀ ਆ ਵੀ ਯਾਰ ਇੱਦਾਂ ਦੀਆਂ ਫਿਲਮਾਂ ਰੱਬ ਕਰੇ ਆਪਾਂ ਬਣਾਈ ਜਾਈਏ।
ਹਾਂ, ਹੋਰ ਬਣਨਾ, ਹੋਰ ਪ੍ਰੋਡਕਸ਼ਨ ਹਾਊਸ ਵੀ ਬਣਾਉਣਾ।
ਹਾਂ
ਅੱਛਾ, ਤੁਹਾਨੂੰ ਦੋਹਾਂ ਨੂੰ ਇੱਕ ਮੇਰਾ ਹੋਰ ਸਵਾਲ ਬਈ, ਤੁਸੀਂ ਆਪਦਾ ਆਪਦਾ ਓਪੀਨੀਅਨ ਦਿਓ, ਤੁਸੀਂ ਕਿੱਦਾਂ ਦੀਆਂ ਫਿਲਮਾਂ ਪਸੰਦ ਕਰਦੇ ਹੋ ਕਰਨੀਆਂ, ਵੀ ਇੱਦਾਂ ਦੇ ਕਰੈਕਟਰ ਛੇਤੀ ਸੂਟ ਹੋ ਜਾਂਦੇ ਨੇ ਮੈਨੂੰ?
ਨਹੀਂ, ਸਾਰੀਆਂ ਮੈਨੂੰ ਐਂ ਲੱਗਦਾ ਵਧੀਆ ਸਕ੍ਰਿਪਟ, ਆਪਾਂ ਸਕ੍ਰਿਪਟ ਪੜ੍ਹਦੇ ਹਾਂ ਹੈ ਨਾ, ਅਤੇ ਵਧੀਆ ਟੀਮ ਜਦੋਂ ਕੰਮ ਕਰਦੀ ਹੈ। ਮੈਂ ਨਵੀਆਂ ਟੀਮਾਂ ਨਾਲ ਕਾਫੀ ਫਿਲਮਾਂ ਕੀਤੀਆਂ ਨੇ, ਜਿਵੇਂ ਵੀਰੇ ਹੋਰਾਂ ਨਾਲ ਤਾਂ ਚਲੋ ਵੀਰੇ ਤਾਂ ਬਹੁਤ ਪੁਰਾਣੇ ਨੇ, ਮੈਂ ਹੋਰ ਵੀ ਨਵੀਆਂ ਟੀਮ ਨਾਲ ਫਿਲਮ ਕੀਤੀ ਔਰ ਨਵੇਂ ਮੁੰਡੇ ਬਹੁਤ ਘੈਂਟ ਆ ਰਹੇ ਆ, ਬਹੁਤ ਕੰਮ ਕਰਕੇ ਆ ਰਹੇ ਆ। ਅਤੇ ਅੱਗੇ ਵੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਨਵੀਂ ਟੀਮ ਨਾਲ ਕੰਮ ਕਰਾਂ, ਕਿਉਂਕਿ ਨਵੀਂ ਟੀਮ ਨੂੰ ਵੀ ਇੱਕ ਪੁਸ਼ ਮਿਲਦਾ ਜਦੋਂ ਤੁਸੀਂ ਉਹਨਾਂ ਨਾਲ ਕੰਮ ਕਰਦੇ ਹੋ। ਮੇਰਾ ਸੋਚਣਾ ਹੈ ਕਿ ਜੇ ਸਾਲ ਦੇ ਵਿੱਚ ਮੈਂ 5 ਫਿਲਮਾਂ ਕਰਾਂ ਤਾਂ ਮੈਨੂੰ ਐਂ ਲੱਗਦਾ ਕਿ ਮੈਂ ਚਾਹੇ 2 ਫਿਲਮਾਂ ਕਰਾਂ, ਉਹ 3 ਫਿਲਮਾਂ ਹੋਰ ਐਕਟਰ ਨੂੰ ਵੀ ਮਿਲਣੀਆਂ ਚਾਹੀਦੀਆਂ। ਇੱਕ ਬੈਲੈਂਸ ਬਣਿਆ ਰਹੇ, ਜਿਹੜਾ ਕੁਦਰਤ ਦਾ ਇੱਕ ਬੈਲੈਂਸ ਆ ਉਹ ਬਣਿਆ ਰਹਿਣਾ ਚਾਹੀਦਾ। ਸੋ ਵਧੀਆ, ਔਰ ਫਿਲਮਾਂ ਮੈਨੂੰ ਇਹ ਹੁੰਦਾ ਵੀ ਸਕ੍ਰਿਪਟ 'ਤੇ ਕੰਮ ਕੀਤਾ ਹੋਵੇ, ਬੌਂਡ ਸਕ੍ਰਿਪਟ ਹੋਵੇ। ਜੇ ਬੌਂਡ ਸਕ੍ਰਿਪਟ ਹੈਗੀ ਆ ਤਾਂ ਫਿਰ ਉਹ ਚੀਜ਼ ਬਹੁਤ ਸੋਹਣੀ ਨਿਕਲ ਕੇ ਆਉਂਦੀ ਆ। ਜੇ ਸਕ੍ਰਿਪਟ ਹੀ ਆਪਾਂ ਸੈੱਟ 'ਤੇ ਜਾ ਕੇ ਲਿਖਣੀ ਆ ਤਾਂ ਫਿਰ ਉਹੀ ਹੁੰਦਾ ਹੈ ਕਿ ਅਜੇ ਕੰਮ ਕੱਚਾ ਹੀ ਆ, ਉਹ ਲਿਖੀ ਹੋਣੀ ਚਾਹੀਦੀ ਸਕ੍ਰਿਪਟ।
ਅੱਛਾ ਬਈ, ਇੱਕ ਲਾਸਟ ਸਵਾਲ ਤੁਹਾਨੂੰ, ਜਿੱਦਾਂ ਛਿੰਦੇ ਦੀ ਤੇ ਐਡੀ ਦਾੜ੍ਹੀ ਬੀਅਰਡ, ਫਿਰ ਕੀਪਾ ਜਮਾਂ ਹੀ ਕਲੀਨ ਸ਼ੇਵ, ਫਿਰ ਤੁਸੀਂ ਕਿਹਾ ਨਹੀਂ ਬਾਈ ਆਹ ਯਾਰ ਕੀ ਕਰਤਾ ਤੁਸੀਂ?
ਜੀ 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 ਜੀ। ਨਹੀਂ ਨਹੀਂ, ਜਦੋਂ ਫਿਲਮ ਮੇਕਿੰਗ ਮੇਰਾ ਪੈਸ਼ਨ ਵੀ ਆ, ਪ੍ਰੋਫੈਸ਼ਨ ਵੀ ਆ, ਔਰ ਉਹਦੇ ਵਿੱਚ ਮੈਨੂੰ ਐਂ ਲੱਗਦਾ ਕਿ ਐਜ਼ ਐਨ ਐਕਟਰ ਤੁਹਾਨੂੰ ਐ ਸੋਚਣਾ ਵੀ ਨਹੀਂ ਚਾਹੀਦਾ ਕਿ ਮੈਂ, ਕਿਉਂਕਿ ਕੋਈ ਸੋਹਣੇ ਲੱਗਣ ਵਾਲੀ ਚੀਜ਼ ਨਹੀਂ ਹੁੰਦੀ ਫਿਲਮ ਮੇਕਿੰਗ, ਇੱਕ ਕਰੈਕਟਰ ਲੱਗਣ ਵਾਲੀ ਚੀਜ਼ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਤੁਹਾਡਾ ਇੱਕ ਚੀਜ਼ ਨਿਕਲ ਕੇ ਆਉਂਦੀ ਆ। ਸੋ ਉਹ ਡਿਜ਼ਾਇਨ ਹੈਗਾ ਸੀ ਵੀਰੇ ਦਾ, ਲੁੱਕ ਦਾ ਡਿਜ਼ਾਇਨ ਸੀ, ਔਰ ਮੈਨੂੰ ਵੀ ਬਹੁਤ ਮਜ਼ਾ ਆਇਆ ਕਿ ਇੱਕ ਲੁੱਕ ਚੇਂਜ ਕਰਕੇ ਕਿਸੇ ਨੂੰ ਇਹ ਪਹਿਚਾਣ ਨਾ ਆਵੇ ਕਿ ਜੇ ਮੈਂ ਫੋਟੋਆਂ ਦੋਨੋਂ ਅਪਲੋਡ ਕਰਾਂ ਤਾਂ ਲੋਕ ਕਹਿਣ ਵੀ ਇਹ ਡਿਫਰੈਂਟ ਐਕਟਰਸ ਨੇ ਦੋਨੋਂ। ਤਾਂ ਮੇਰੀ ਇਹੀ ਕੋਸ਼ਿਸ਼ ਸੀ ਵੀ ਡਿਫਰੈਂਟ ਲੱਗੇ।
ਅੱਛਾ ਬਾਈ, ਜਾਂਦੇ ਜਾਂਦੇ warning 2 ਦੇ ਬਾਰੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਦਰਸ਼ਕਾਂ ਦੀ warning 2 ਆ ਜੀ, ਆਪਣੀ ਨਹੀਂ ਹੈਗੀ, ਤੁਹਾਡੀ ਆ warning 2। ਮੈਂ warning ਬਾਰੇ ਇਹੀ ਕਹੂੰਗਾ ਕਿ ਜਿਵੇਂ ਤੁਸੀਂ 1 ਨੂੰ ਪਿਆਰ ਦਿੱਤਾ, 2 ਵੀ ਤੁਹਾਨੂੰ ਬਹੁਤ ਐਂਟਰਟੇਨ ਕਰੂਗੀ, ਔਰ ਜਿਵੇਂ 1 ਤੁਹਾਡੀ ਫੇਵਰੇਟ ਫਿਲਮ ਆ, 2 ਵੀ ਤੁਹਾਡੀ ਫੇਵਰੇਟ ਫਿਲਮ ਹੋਊਗੀ। ਸਵੇਰੇ 7 ਵਜੇ ਸ਼ੋਅ ਸ਼ੁਰੂ ਹੋ ਜਾਣਗੇ ਔਰ 7 ਵਜੇ ਆਪਾਂ ਸਿਨੇਮੇ ਘਰਾਂ 'ਚ ਵਿਜ਼ਿਟ ਕਰਾਂਗੇ ਅਤੇ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ, ਸਾਰਿਆਂ ਨੂੰ ਮਿਲ ਕੇ ਜਾਵਾਂਗੇ, ਗੱਲਾਂ ਬਾਤਾਂ ਕਰਾਂਗੇ ਸਾਰਿਆਂ ਦੋਸਤਾਂ ਮਿੱਤਰਾਂ ਨਾਲ। warning 2 ਜ਼ਰੂਰ ਦੇਖਿਓ 2 ਫੈਬ ਨੂੰ।
ਅੱਛਾ, ਤੁਸੀਂ ਬਾਈ?
ਬਸ ਜੀ ਦੇਖੋ, ਮਿਹਨਤ ਲੱਗੀ ਹੋਈ ਹੈ ਸਾਰਿਆਂ ਦੀ, ਤੇ ਮੈਂ ਤਾਂ ਕਹਿੰਦਾ ਮਿਹਨਤ ਨੂੰ ਬਾਬਾ ਫਲ ਲਾਵੇ ਤੇ ਸਾਰੇ ਹੈ ਨਾ ਸਪੋਰਟ ਕਰੋ, ਸਿਨੇਮਿਆਂ 'ਚ ਜਾ ਕੇ ਫਿਲਮ ਨੂੰ ਦੇਖੋ। It's a family film ਆ। ਉਹੀ ਆਪਣੇ ਆਪ ਨੂੰ ਪੋਸਟਰ ਦੇਖ ਕੇ ਨਾ ਡਰਨ ਲੱਗ ਜਾਓ ਵੀ ਪਤਾ ਨਹੀਂ ਕਿੰਨੀ ਕੁ ਹੈ ਨਾ ਵੀ ਬੰਬ ਧਮਾਕਾ ਕਰ ਰਹੇ ਹਾਂ ਅਸੀਂ, ਤੇ ਹਾਸਾ ਮਜ਼ਾਕ ਆ, ਫੈਮਿਲੀ ਸਟੋਰੀ ਆ, ਇਮੋਸ਼ਨਸ ਨੇ and then entertainment overall. So yeah, 2 ਫਰਵਰੀ ਨੂੰ 7 ਵਜੇ ਤੇ ਮਿਲਦੇ ਹਾਂ ਪੂਰੀ ਟੀਮ ਦੇ ਨਾਲ।
ਸੋ 2 ਫਰਵਰੀ 2024 ਨੂੰ ਤੁਹਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ warning 2 ਦੇਖ ਰਹੇ ਹੋ। ਜ਼ਰੂਰ ਇੱਕ ਵਾਰ ਰਿਵਿਊ ਵੀ ਦੱਸਿਆ ਕਰੋ। ਰਿਵਿਊਜ਼ ਹੁੰਦੇ ਨੇ ਜਿਹੜੇ ਤੁਹਾਡੇ, ਉਹ ਇੱਕ ਆਰਟਿਸਟ ਵਾਸਤੇ ਖੁਰਾਕ ਹੁੰਦੀ ਹੈ ਉਹਨਾਂ ਦੀ। ਤੇ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ D5 channel Punjabi. ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।